ਉਹ ਮਾਰਦੇ ਪੰਪ ਲੈਨੇ ਸੂਹ ਸਾ, ਕੀ ਹਿਸਾਬ ਕਿਤਾਬ ਉਹਦਾ।
ਹੂੰ ਕਿੱਦਾਂ?
ਠੀਕ ਠਾਕ, ਕਿੱਥੇ ਚੱਲ ਪਿਆ ਹੁਣ?
ਮੈਂ ਚੱਲਿਆ ਸੀ ਤਹਿਸੀਲੇ।
ਠੀਕ ਆ, ਮੈਂ ਵਧਾਈ ਹੋਈ, ਅੱਡ ਹੋ ਗਈ ਉਹ।
ਵਧਾਈ ਕਦੀ ਭਰਾ, ਕੰਮ ਤੇ ਵੈਸੇ ਹੋਇਆ ਤੇ ਔਖਾ ਹੀ ਆ ਉਦਾਂ, ਪੱਠੇ ਪੁੱਠੇ ਪਾਉਣੇ ਪੈਂਦੇ ਆ, ਮੈਂ ਮੈਂ ਤੇ ਇਹੋ ਜਿਹਾ ਕੰਮ ਕਦੀ ਕੀਤਾ ਹੀ ਨਹੀਂ।
ਔਖੇ ਔਖੇ ਕਾਹਦਾ ਵਾ?
ਹੂੰ ਕੰਮ ਬੜਾ ਵਧੀਆ ਚੱਲਿਆ, ਅੱਜ ਵੀ ਦੋ ਪਲਾਟ ਲੱਗਾ ਮੈਂ ਰਜਿਸਟਰੀ ਕਰਾਉਣ ਲੱਗੇ ਅੱਜ।
ਤੇਰਾ ਕੰਮ ਕਿੱਦਾਂ ਚੱਲਦਾ ਵਾ? ਆ ਤੇ ਫੇਰ ਕਾਹਦਾ ਔਖਾ ਵਾ? ਫੇਰ ਤੂੰ ਆਪਣਾ ਕਰਕੇ ਕੰਮ ਸੂਤਰ ਜਿਹਾ, ਜੇ ਪੈਸੇ ਚਾਰ ਪੈਸੇ ਬਚਦੇ ਆ ਤੇ ਸ਼ਹਿਰ ਚ ਲਈ ਪਲਾਂਟ ਪਲੂੰਟ।
ਨਹੀਂ ਨਹੀਂ, ਜਿੱਦਾਂ ਅੱਜ ਦੋ ਪਲਾਟਾਂ ਦੀ ਰਜਿਸਟਰੀ ਕਰਾਉਣੀ ਆ ਤੇ ਦੋ ਭਿਆਲ ਵਾ, ਅਸੀਂ ਮੈਂ ਤੇ ਮਨੋਰਾ ਵਾ, ਅਸੀਂ ਦੋਵਾਂ ਨੇ ਰਲ ਕੇ ਲੱਗੇ ਕਰਾਉਣ ਭਈਆ, ਸਾਨੂੰ ਦੋ ਤਿੰਨ ਲੱਖ ਬਚ ਜਾਣ ਦੋਵਾਂ ਨੂੰ।
ਆਹੋ ਆਹੋ, ਚੱਲ ਇਦਾਂ ਹੌਲੀ ਹੌਲੀ ਕੋ ਆਪਣਾ ਬਣਾਏਗਾ ਘਰ ਦਾ, ਇਦਾਂ ਸਾਂਝੇ ਘਰ 'ਚ ਕੀ ਬਚਣਾ ਤੈਨੂੰ।
ਨਹੀਂ ਨਹੀਂ, ਸਾਂਝੇ ਘਰ ਤਾਂ ਪਤਾ ਨੀ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ।
ਨਾ ਤੇ ਡੰਗਰਾਂ ਨੂੰ ਪੱਠੇ ਕਾਹਦੇ ਪਾਉਣੇ ਆ? ਦੋ ਤਿੰਨ ਜੀ ਤੁਸੀਂ ਸਾਰੇ ਤੇ ਉਹ ਦੁੱਧ ਮੁੱਲ ਲੈ ਲਿਆ ਕਰ, ਡੰਗਰ ਵੇਚ ਦੇ।
ਇਹ ਗੱਲ ਤੇ ਤੇਰੀ ਇਹ ਵੀ ਸਹੀ ਆ ਵੈਸੇ।
ਆਹੋ।
ਉਹ ਨਾ ਗੋਵਾ ਭਰਾ, ਮੈਂ ਕਦੇ ਸੁੱਟਿਆ ਨਹੀਂ ਗੋਹਾ, ਮੈਨੂੰ ਗੋਹਾ ਸੁੱਟਣਾ ਪਿਆ ਬੜਾ ਔਖਾ ਹੀ ਉਹ।
ਨਹੀਂ ਨਹੀਂ, ਡੰਗਰ ਵੇਚ ਦੇ, ਵਿਕ ਜਾਣੇ ਆ ਕਿ।
ਆਹੋ, ਉਹ ਤੇ ਵੇਖ ਹੀ ਜਾਣੇ ਆ।
ਹੂੰ ਹੂੰ ਆਹ ਤੇ ਪੈਲੀ ਪੂਲੀ ਦੇ ਠੇਕੇ ਤੇ, ਤੂੰ ਬੰਨ ਕੇ ਪੱਗ ਤੇ ਜਾਇਆ ਕਰ ਕੰਮ ਤੇ, ਦਫ਼ਤਰ ਖੋਲ ਲਾ।
ਨਹੀਂ, ਉਹ ਫਿਰ ਖੋਲ ਲੈਣਾ ਦਫ਼ਤਰ, ਖੋਲ ਲੈਣਾ ਵਾਂਗੇ।
ਹੂੰ ਹੂੰ
ਬਸ ਬਣ ਗਿਆ ਕੰਮ ਆਪਣਾ, ਚੱਲ ਪਿਆ ਹੁਣ ਤੇ ਬੜੀ ਕਿਰਪਾ ਮਹਾਰਾਜ ਦੀ, ਬੜਾ ਚੱਲਣ ਜਾਂਦਾ ਕੰਮ।
ਆਹ ਤੇ ਪੈਲੀ ਠੇਕੇ ਤੇ ਦੇ ਦੀ ਤੇ ਬਸ ਉਹ ਵੀ ਤੇਰੇ ਪੈਸੇ ਬਚੀ ਜਾਣੇ ਆ।
ਆਹ ਪੈਲੀ ਤੈਨੂੰ ਦੇ ਦਾਂਗੇ ਠੇਕੇ ਤੇ।
ਆਹ ਮੈਂ ਲੈ ਲਈ ਲਊਂਗਾ, ਕੋਈ ਨਹੀਂ।
ਆਹੋ, ਤੈਨੂੰ ਦੇ ਦਾਂਗੇ ਪੈਲੀ ਠੇਕੇ ਤੇ।
ਹਾਂ, ਤੇ ਆਪਣਾ ਕੰਮ ਖੋਲ।
ਨਹੀਂ, ਚੱਲ ਪਿਆ ਕੰਮ ਆਪਣਾ।
ਸਾਂਝੇ ਘਰ ਚ ਨਹੀਂ ਬਚਦਾ ਬੁਚਦਾ ਕੱਖ ਵੀ।
ਨਹੀਂ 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 ਨਹੀਂ, ਨਾਲੇ ਹੈ ਨਹੀਂ ਯਾਰ, ਰੋਜ਼ ਦਾ ਕਲੇਸ਼ ਯਾਰ, ਰੋਜ਼ ਹੀ ਅਸੀਂ ਅੱਡ ਹੋਣਾ, ਭਾਬੀ ਮੰਨਦੀ ਨਹੀਂ, ਅੱਡ ਹੋਣਾ, ਅੱਡ ਹੋਣਾ, ਅੱਡ ਹੋਣਾ।
ਕਿ ਉਹ
ਮੈਂ ਹੋ ਜਾਓ ਅੱਡ ਫਿਰ।
ਆਹ ਕਿ ਉਹ ਕੰਮ ਜ਼ਿਆਦਾ ਕਰਦਾ।
ਉਹ ਮੈਂ ਚੱਲ ਗਿਆ ਘੁੰਮਣ ਆਪਣੇ ਯਾਰਾਂ ਦੋਸਤਾਂ ਨਾਲ ਤੇ ਇਹਨਾਂ ਤੇ ਕਲੇਸ਼ ਹੀ ਪਾ ਲਿਆ ਮਗਰੋਂ ਤੇ।
ਆਹ ਬੰਦੇ ਤੇ ਬੰਦੇ ਨੇ ਘੁੰਮਣਾ ਨਹੀਂ ਹੁੰਦਾ।
ਆਹ
ਆਹ ਬੰਦੇ ਨੇ ਘੁੰਮਣਾ ਨਹੀਂ ਆ, ਫਿਰਨਾ ਵੀ ਆ।
ਪੈਸੇ ਕਿੱਥੋਂ ਆ ਲੈ ਕੇ ਗਿਆ ਤੂੰ, ਫਲਾਣ ਕੀਤਾ, ਢੀਂਗ ਕੀਤਾ, ਦੱਸ।
ਬੰਦੀ ਜ਼ਿੰਦਗੀ ਜੀਣ ਆਏ ਆ ਕਿ ਹੰਢਾਉਣ ਆਏ ਆ?
ਨਹੀਂ, ਜ਼ਿੰਦਗੀ ਜਿਉਣਾ ਇਹ ਹੈ ਕਿ ਜ਼ਿੰਦਗੀ 'ਚ ਪੂਰਾ ਇੰਜੋਏ ਕਰਨਾ ਆਪਣੀ ਜ਼ਿੰਦਗੀ 'ਚ।
ਨਾ ਆਹ ਤੇ ਹੋਰ ਸ਼ਹਿਰ ਚ ਲਈ ਕੋਠੀ, ਨਿਆਣੇ ਪੜ੍ਹਾਈ ਉੱਥੇ।
ਨਹੀਂ ਨਹੀਂ, ਉੱਥੇ ਇਦਾਂ ਹੀ ਕਰਨਾ ਵਾ।
ਆ ਵਧੀਆ ਸਕੂਲੇ।
ਆਹੋ।
ਚੱਲ ਠੀਕ ਆ ਫਿਰ, ਮਾਰਿਆ ਦਫ਼ਤਰ ਗੇੜਾ ਤੂੰ।
ਹਾਂ, ਚੱਲ ਠੀਕ ਆ, ਓਕੇ।
ਹੂੰ ਰਜਿਸਟਰੀ ਅੱਜ ਵਾ?
ਆਹ ਅੱਜ ਲੱਗੇ ਕਰਾਉਣ, ਬਸ ਬੈਠਾ ਤਹਿਸੀਲਦਾਰ।
ਚਲ ਠੀਕ ਆ,
ਹਾਂ।
ਚੱਲ ਪੈਲੀ ਚ ਲਵਾਂਗੇ ਜੀ ਠੇਕੇ ਤੇ, ਜੇ ਡੰਗਰ ਇੱਕ ਦੋ ਮੱਝ ਦਊ ਸਵਾਲੀ ਤੇ ਉਹ ਵੀ ਲੈ ਲਾਂਗੇ। ਅੱਡ ਕਰਾਉਣ 'ਚ ਹੀ ਫਾਇਦਾ ਵਾ, ਇਕੱਠ 'ਚ ਕਾਹਦਾ ਫਾਇਦਾ ਸੀ? ਦੂਜੇ ਨੂੰ ਵੀ ਮਾਰਦਾ ਪੰਪ, ਕਿੰਨੇ ਕੰਮ ਕਰ ਲਿਆ ਆਪਣਾ ਸੂਤਰ ਤੇ ਤੂੰ ਕੀ ਬਣਾਇਆ ਆਪਣਾ? ਲੈ
ਹਾਂ ਮਨਜੋਤ, ਕੀ ਹਾਲ ਆ?
ਠੀਕ ਠਾਕ, ਕਿੱਧਰੋਂ ਆ ਭਾ?
ਮੈਂ ਸ਼ਹਿਰ ਨੂੰ ਗਿਆ ਸੀ।
ਮੈਂ ਕਿਹਾ ਜਵਾਨ ਅੱਡ ਹੋ ਗਿਆ ਕਹਿੰਦੇ।
ਆ ਹੋ ਗਿਆ ਕਿ ਅੱਡ ਅੱਡ ਹੋਣਾ ਹੀ ਪੈਣਾ ਸੀ ਇੱਕ ਦਿਨ ਕੇ।
ਹਾਂ, ਨਹੀਂ ਤੁਹਾਡੇ ਕੰਮ ਤੇ ਸਾਰੇ ਸਾਂਝੇ ਨੇ, ਅੱਡ ਕਾਹਤੇ ਹੋਇਆ?
ਸਾਂਝੇ ਕਾਹਦੇ ਕੰਮ ਆ?
ਹਾਂ,
ਉਹ ਆਪ ਕੰਮ ਕਰਦਾ ਨਹੀਂ ਸੀ, ਜੈਂਟਲਮੈਨ ਬਣ ਕੇ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ, ਤੇ ਮੈਨੂੰ ਕੰਮ ਨੂੰ ਡਾਹੀ ਰੱਖਦਾ ਸੀ।
ਕੰਮ
ਕਦੀ ਮੈਂ ਡੰਗਰਾਂ ਦਾ ਵੀ ਕਰੀ ਜਾਂਦਾ ਸੀ, ਮੈਂ ਪੈਲੀ ਬੰਨੇ ਦਾ ਵੀ ਵੇਖੀ ਜਾਂਦਾ, ਆਪ ਉਹਨੂੰ ਕੋਈ ਪਤਾ ਹੀ ਕੋਈ ਨਹੀਂ ਵੀ ਕੰਮ ਕਿੱਦਾਂ ਕਰਨਾ ਕਿੱਦਾਂ ਨਹੀਂ।
ਨਹੀਂ, ਕੰਮ ਕਿਉਂ ਨਹੀਂ ਕਰਦਾ? ਕੰਮ ਤੇ ਉਹ ਕਰਦਾ ਵਾ।
ਇੱਥੇ ਤੇ ਤੇਰੇ ਸਾਹਮਣੇ ਕੋਈ ਡੱਕਾ ਨਹੀਂ ਤੋੜਿਆ ਉਹਨੇ।
ਨਹੀਂ, ਉਹ ਮੈਂ ਕਿਹਾ ਤੁਸੀਂ ਘਰ ਦਾ ਕੰਮ ਕਰੀ ਜਾਂਦੇ, ਉਹ ਬਾਹਰ ਕਰਦਾ, ਉਹ ਕਰਦਾ ਨਹੀਂ ਪ੍ਰੋਪਰਟੀ ਡੀਲਰ ਦਾ ਕੰਮ।
ਪ੍ਰਾਪਰਟੀ ਡੀਲਰ ਦਾ?
ਆਹੋ, ਤੁਹਾਡਾ ਨਹੀਂ ਹਿੱਸਾ ਹੈਗਾ ਚ?
ਮੈਂ ਨਾ ਉਹਨੇ ਤਾਂ ਸਾਨੂੰ ਘਰ ਕਿਤੇ ਕੋਈ ਗੱਲ ਨਹੀਂ ਕੀਤੀ। ਆਹ ਤੇ ਗੱਲ ਮੈਂ ਤੇਰੇ ਕੋਲ ਸੁਣ ਡਿਆ ਵਾਂ। ਸਾਡਾ ਹਿੱਸਾ ਉਹਨੇ ਕਿੱਥੋਂ ਰੱਖਣਾ ਸੀ?
ਨਹੀਂ, ਉਹ ਤਾਂ ਅੱਜ ਵੀ ਕਹਿੰਦਾ ਮੈਂ ਰਜਿਸਟਰੀ ਕਰਾਉਣ ਚੱਲਿਆ, ਰੁਪਈਆ ਦੋ ਢਾਈ ਲੱਖ ਬਚ ਜਾਣਾ। ਤੇ ਮੈਂ ਕਿਹਾ ਤੇ ਕੰਮ ਸਾਂਝੇ ਘਰ ਸ਼ੁਰੂ ਕੀਤਾ ਨਾ ਵਾ।
ਅੱਛਾ, ਨਹੀਂ ਨਹੀਂ, ਫਿਰ ਸਾਨੂੰ ਨਹੀਂ ਉਹ ਇਹ ਗੱਲ ਦਾ ਪਤਾ। ਵੇਖ ਲੈ ਫਿਰ ਕਿੱਦਾਂ ਇਹਨੇ ਮੇਰੇ ਨਾਲ ਚੋਰੀਆਂ ਕਮਾਈਆਂ ਹੈ।
ਮੈਂ ਤਾਂ ਕਿਹਾ ਤੁਹਾਡਾ ਹਿੱਸਾ ਨਾ ਸਾਰਾ।
ਨਹੀਂ ਨਹੀਂ,
ਤੇ ਅੱਡ ਕਿਹੜੀ ਗੱਲ ਹੋ ਗਿਆ?
ਸਾਡਾ ਐਸੇ ਗੱਲੋਂ ਹੀ ਅਸੀਂ ਇਹੋ ਆਨੇ ਵੀ ਇਹ ਬਾਹਰ ਤੁਰਿਆ ਫਿਰਦਾ ਵਾ, ਕੰਮ ਕਰਦਾ ਨਹੀਂ।
ਹੂੰ
ਮੇਰੇ ਮੈਂ ਮੇਰੇ ਇਕੱਲੇ ਦੇ ਸਿਰ ਤੇ ਥੋੜਾ ਕੰਮ ਪਿਆ ਹੁਣ ਸਾਰਾ। ਮੈਂ ਕਿਹਾ ਵੀ ਤੂੰ ਆਪਣੀ ਕੰਮ ਕਰ ਤੇ ਮੈਂ ਆਪਣਾ ਕਰਦਾ ਫਿਰ।
ਉਹ ਫਿਰ ਉਹਦੀ ਚਾਲ ਹੀ ਸਾਰੀ,
ਅੱਛਾ, ਵੀ ਉਹ ਬੜਾ ਚਾਲਬਾਜ਼ ਬੰਦਾ ਓਏ।
ਉਹਦਾ ਬੜਾ ਮੋਟਾ ਉਹਦਾ ਬੜਾ ਮੋਟਾ ਕੰਮ ਆ ਤੇ।
ਅੱਛਾ
ਹੂੰ ਹੂੰ ਹੁਣ ਤਾਂ ਕਹਿੰਦਾ ਮੈਂ ਸ਼ਹਿਰ 'ਚ ਕੋਠੀ ਲੈਣੀ ਆ, ਇੱਥੇ ਰਹਿਣਾ ਹੀ ਨਹੀਂ ਆ, ਮੱਝਾਂ ਮੁੱਝਾਂ ਵੇਚ ਦੇਣੀਆਂ ਤੇ ਪੈਲੀ ਠੇਕੇ ਤੇ ਦੇਣੀ ਆ। ਕਹਿੰਦਾ ਮੈਨੂੰ ਕਹਿੰਦਾ ਤੂੰ ਲੈ ਲਾ ਠੇਕੇ ਤੇ। ਮੈਂ ਮੈਂ ਨਹੀਂ ਭਰਾ, ਆਪਣੇ ਭਰਾ ਨੂੰ ਦੇ, ਮੈਂ ਕਿਉਂ ਲੈਣੀ ਲੈਣੀ ਆ।
ਅੱਛਾ, ਵੀ ਉਹ ਕਿੱਡੀ ਡੂੰਘੀ ਸਿਆਸਤ ਆ ਉਹ ਬੰਦੇ ਦੀ ਓਏ।
ਆਹ ਮੈਂ ਤਾਂ
ਮੈਂ ਆਖਾਂ ਵੀ ਇਹ ਤਾਈਓ ਫਿਰ ਉਧਰ ਬੁੜਕ ਬੁੜਕ ਕੇ ਆਂਦਾ ਸੀ।
ਹੂੰ ਹੂੰ
ਉਹਦਾ ਮੈਨੂੰ ਨਹੀਂ ਪਤਾ ਪਤਾ ਕੋਈ ਨਹੀਂ ਤੇ ਮੈਨੂੰ ਕਰ ਦੋ ਅੱਡ, ਕਰ ਦੋ ਅੱਡ। ਉਹਦੇ ਕੋਲ ਫਿਰ ਕੋਹ ਨੂੰ ਦੀਦਾ ਸੀ ਤੇ ਤਾਂ ਹੀ ਉਹ ਅੱਡ ਹੋ ਗਿਆ।
ਨਹੀਂ, ਉਹ ਤਾਂ ਕਹਿੰਦਾ ਮੈਂ ਸ਼ਹਿਰ 'ਚ ਲੈਣੀ ਕੋਠੀ ਹੁਣ, ਕਹਿੰਦਾ ਮੈਂ ਨਿਆਣੇ ਉੱਥੇ ਪੜ੍ਹਨੇ ਪਾਉਣੇ, ਇੱਥੇ ਪਿੰਡਾਂ ਸਕੂਲਾਂ 'ਚ ਕੀ ਰੱਖਿਆ ਵਾ।
ਅੱਛਾ, ਤਾਂ ਉਹਦੀਆਂ ਫਿਰ ਉੱਚੀਆਂ ਡਾਰੀਆਂ।
ਹੂੰ ਆਹੋ, ਤੇ ਮੈਂ ਤਾਂ ਤੁਹਾਡਾ ਸਾਂਝਾ ਕੰਮ ਹੋਣਾ ਸਾਰਾ ਕੇ।
ਬੱਲੇ, ਨਹੀਂ ਨਹੀਂ, ਸਾਂਝਾ ਨਹੀਂ ਸਾਡਾ ਕੋਈ ਵੀ ਉਹਦੇ।
ਹੂੰ
ਮੈਂ ਨਾ ਚੰਗੀ ਗੱਲ ਹੋਈ ਯਾਰ, ਹੈ ਧੋਖੇ 'ਚ ਹੀ ਰੱਖਿਆ ਬੰਦੇ ਨੇ ਸਾਨੂੰ।
ਹੂੰ ਧੋਖਾ ਉਹ
ਵੇਲਾ ਕਈ ਵੇਲਾ ਭਰਾ ਭਰਾ ਹੀ ਨੂੰ ਮਾਰਦੇ ਹੀ ਉਹ, ਜਦੋਂ ਮਾਰਦਾ ਬੰਦਾ ਆਪਣਾ ਹੀ ਮਾਰਦਾ।
ਆਪਣੇ ਮਾਰਦੇ ਕਿ
ਹਾਂ ਯੋ।
ਕੰਮ ਤੁਸੀਂ ਕਰਦੇ ਸਾਰੀ ਉਮਰ।
ਤੇ ਜੇ ਇੱਕ ਗੱਲ ਹੋਰ ਵਾ ਮਨਜੋਤ, ਜੇ ਇਹਨੇ ਪ੍ਰਾਪਰਟੀ ਡੀਲਰ ਦਾ ਕਰਨਾ ਤੇ ਮੈਨੂੰ ਦੱਸ ਦਿੰਦਾ ਵੀ ਭਾ ਚੱਲ ਮੈਂ ਪ੍ਰਾਪਰਟੀ ਡੀਲਰ ਦਾ ਕਰੀ ਜਾਂਦਾ ਤੇ ਅੱਧੋ ਅੱਧ ਲੱਲਾਂਗੇ ਤੇ ਤੂੰ ਕਾ ਪੈਲੀ ਬੰਨਾ ਸਾਂਭੀ ਜਾ ਤੇ ਸਾਡਾ ਇਕੱਠ ਲੰਘਦਾ ਜਾਣਾ ਸੀ,
ਹਾਂ ਆਹੋ ਆਹੋ, ਨਾਲੇ ਕੰਮ ਜ਼ਿਆਦਾ ਵਧਣਾ ਸੀ।
ਕੰਮ ਵੱਧ ਜਾਣਾ ਸੀ ਕਿ ਦਾ ਜਿਹੜਾ ਸਾਡੇ ਕਰਜ਼ਾ ਸੀ ਸਿਰ ਤੇ, ਕੋਈ ਪੈਲੀ ਚੋਂ ਪੈਸੇ ਆ ਜਾਣੇ, ਕੋਈ ਪ੍ਰਾਪਰਟੀ ਡੀਲਰ ਚੋਂ ਆਈ ਜਾਣੇ ਤੇ ਆਪਾਂ ਇਹ ਵੀ ਆਪਣਾ ਕਰਜ਼ਾ ਲਾਹ ਦੇਣਾ ਹੈ।
ਹੂੰ ਹੂੰ ਆਹੋ, ਮੈਨੂੰ ਕਹਿਣ ਡਿਆ ਪੈਲੀ ਲੈ ਲਾ ਠੇਕੇ ਤੇ। ਮੈਂ ਭਰਾ ਮੈਂ ਨਹੀਂ ਲੈਣੀ ਲੂਣੀ, ਤੁਹਾਡੇ ਘਰ ਦੀ ਗੱਲਬਾਤ, ਮੈਂ ਐਵੇਂ ਤੁਹਾਡੀ ਪੈਲੀ ਬੰਨੇ ਫਿਰ ਫਿਰਿਆ ਕਰੂੰਗਾ।
ਅੱਛਾ, ਤੈਨੂੰ ਕਹਿੰਦਾ ਪੈਲੀ ਲੱਲਾ।
ਆਹੋ, ਤੁਹਾਡੀ ਸਾਂਝੀ ਮੈਂ ਕਿਹਾ ਬੰਬੀ ਆ।
ਲੈ ਵੇਖ ਲੈ, ਮੇਰੇ ਕੋ ਨਹੀਂ ਉਹ ਇਹਨੇ ਕੋਈ ਕੋਈ ਵੀ ਕਿਸਮ ਦੀ ਦੋਵਾਂ ਜੀਆਂ ਨੇ ਨਹੀਂ ਗੱਲ ਕੀਤੀ।
ਹੂੰ ਨਹੀਂ, ਉਹ ਦੋਵੇਂ ਸਕੀਮ ਤੇ ਫੇਰ ਗਏ।
ਹੋ ਯੋ,
ਉਹ ਕਹਿੰਦੇ ਆਪਾਂ ਇੱਥੇ ਕਿ ਮਿੱਟੀ ਨਾਲ ਮਿੱਟੀ ਕੀ ਹੋਣਾ ਵਾ।
ਨਹੀਂ ਉਹਨਾਂ ਨੂੰ ਕੀ ਲੋੜ ਆ ਮਿੱਟੀ ਨਾਲ ਮਿੱਟੀ ਹੋਣ ਦੀ।
ਕਹਿੰਦਾ ਗੋਹਾ ਹੁਟਿਆ, ਗੋਹਾ ਹੱਥਾਂ 'ਚ ਮੁਸਕ ਆਉਂਦੀ ਹੈ ਗੋਹੇ ਦੀ।
ਅੱਛਾ,
ਮੈਂ ਉਹਦੀ ਸਾਰੀ ਉਮਰ ਆਈ ਗੋਹੇ ਦੀ ਮੁਸਕ।
ਉਹ ਗੱਲ ਵੀ ਫੜ ਕੇ ਗਲਾਸ ਪੀ ਲੈਣਾ ਨਾ ਤੱਤਾ ਕੀਤਾ, ਹੁਣ ਪਤਾ ਲੱਗਾ ਨਾ ਵੀ ਕਿੱਦਾਂ ਗੋਹਾ ਸੁੱਟੀ ਦਾ ਤੇ ਕਿੱਦਾਂ ਮੁਸ਼ਕ ਆਉਂਦਾ ਹੱਥਾਂ 'ਚੋਂ।
ਹੂੰ ਆਹ ਆਹ ਕਹਿੰਦਾ ਜਿਹੜੀ ਇਹ ਇੱਕ ਦੋ ਮੱਝ ਆਈ ਉਹ ਵੇਚ ਵੂਚ ਦੇਣੀ ਮੈਂ ਆਪਣੀ।
ਅੱਛਾ ਅੱਛਾ,
ਹੂੰ ਤੇ ਮੈਂ ਕਿਹਾ ਕਿ ਕਿੱਦਾਂ ਮੱਝਾਂ ਨੇ ਬਣਾਈਆਂ ਵਿਚਾਰੇ ਨੇ।
ਗੁਰੂਆ ਨਿੱਕੀਆਂ ਨਿੱਕੀਆਂ ਕੱਟੀਆਂ ਮੈਂ ਪਾਲੀਆਂ ਸੀ, ਜਵਾਨ ਕੀਤਾ। ਤੇ ਫਿਰ ਹੁਣ ਮਾਤਾ ਸਾਨੂੰ ਆਂਦੀ ਸੀ ਵੀ ਪੁੱਤ ਤੂੰ ਲੜੀ ਨਾ, ਜੋ ਉਹਦੇ ਵੰਡੇ ਦਾ ਤੂੰ ਅੱਧੋ ਅੱਧੀ ਕਰਿਓ ਸਾਰੀਆਂ ਚੀਜ਼ਾਂ ਦਾ। ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਅੱਧੋ ਅੱਧੀ ਕਰੂੰਗਾ।
ਆਹ
ਉਹ ਜਿੰਨੇ ਉਹਨੂੰ ਬਣਦੀ ਉਹਨੂੰ ਮੈਂ ਦੇਤੀਆਂ ਜਿਹੜੇ।
ਆਹ
ਮੈਂ ਕਿਹਾ, ਮੈਂ ਉਹਨੂੰ ਇਹ ਵੀ ਗੱਲ ਆਖੀ, ਮੈਂ ਕਿਹਾ ਜਿਹੜਾ ਤੂੰ ਲੈਣੀ ਆ ਤੂੰ ਲੈ ਲੈ, ਜਿਹੜੀਆਂ ਮੈਨੂੰ ਦੇਣੀਆਂ ਤੂੰ ਦੇ ਦੇ, ਹੱਥ ਰੱਖ ਤੂੰ ਜਿੱਤੇ ਲੈਣਾ।
ਆਹੋ ਮੈਨੂੰ ਤਾਂ ਆਪ ਬੜਾ ਦੁੱਖ ਹੋਣ ਡਿਆ, ਤੁਹਾਨੂੰ ਵੀ ਜ਼ਿਆਦਾ ਹੋਣਾ।
ਗੁਰੂਆ ਮੈਨੂੰ ਤੇ ਸੁਣ ਕੇ ਅੱਗ ਲੱਗ ਗਈ ਯਾਰ, ਦੁੱਖ ਕਾਹਦਾ।
ਆਹੋ ਚਲੋ ਭਰਾ ਤਰੱਕੀ ਕਰੇ ਬੰਦਾ ਖੁਸ਼ ਹੁੰਦਾ ਵਾ, ਪਰ ਇਦਾਂ ਥੋੜਾ ਕਿ ਬੇਈਮਾਨੀ ਕਰੇ।
ਬੱਲੇ ਬੱਲੇ ਬੱਲੇ। ਮੈਂ ਨਾ ਤੇ ਮੈਂ ਚਲੋ ਆਨਾ ਵੀ ਜੇ ਉਹਦਾ ਹੋਰ ਮਾਲਕ ਇਹਨੂੰ ਕਾਰੋਬਾਰ ਵਧਾਵੇ, ਪਰ ਜੇ ਮੈਨੂੰ ਵੀ ਦੱਸ ਦਿੰਦੇ ਤਾਂ ਕੀ ਹੱਥੇ, ਮੈਂ ਕਿਹੜਾ ਦੋਖੀ ਸੀ ਉਹਦਾ।
ਆਹੋ ਆਹੋ ਨਾਲ ਤੁਹਾਡਾ ਤੁਰ ਪੈਂਦਾ ਥੋੜਾ ਬਹੁਤਾ।
ਆਹੋ ਚਲੋ ਮੇਰਾ ਵੀ ਤੁਰ ਪੈਂਦਾ ਹੱਥ, ਤੇ ਇਹ ਆ ਵੀ ਆਪਣਾ ਸੌਦਾ ਪਤਾ ਹੀ ਬੰਦਾ ਲੈ ਆਉਂਦਾ ਕੁਛ ਨਾ ਕੁਛ।
ਹਾਂ, ਸੌਖਾ।
ਹੁਣ ਤੈਨੂੰ ਪਤਾ ਵਾਹੀਆਂ ਦੇ ਸਿਰ ਤੋਂ ਕੀ ਬਚਦਾ ਵਾ ਹੈਂ।
ਹੂੰ ਹੂੰ ਤੇ ਹੋਰ
ਚਲੋ ਕੋਈ ਨਹੀਂ, ਮਹਾਰਾਜ ਰਾਜੀ ਰੱਖੇ ਉਹਨੂੰ ਨਾ ਸੱਚੇ ਪਾਤਸ਼ਾਹ।
ਚਲੋ ਕੋਈ ਨਹੀਂ। ਹੂੰ ਹੂੰ
ਕੋਈ ਨਹੀਂ, ਆਪਣਾ ਹੀ ਜਵਾਨ ਚੱਲ ਜਾਣਾ ਬਾਹਰ।
ਹਾਂ ਚਲੋ ਵਧੀਆ ਹੈਗੇ।
ਉਹਦੇ ਦਾ ਵੀ ਮਾਮਾ ਉਹਦਾ ਡਿਆ ਹੀ ਫੋਨ ਕਰਨ, ਤੇ ਉਹ ਕਾਗਜ਼ ਪੱਤਰ ਉਹਨੇ ਦੇਤੇ, ਉਹ ਘਲਾਤੇ ਆ ਉਹ ਪੀਡੀਐਫ ਜਿਹਾ ਬਣਾ ਕੇ।
ਆਹੋ। ਹੂੰ ਹੂੰ
ਤੇ ਮੈਂ ਤੇ ਆੜਤੀ ਵਾਲੀ ਗਿਆ ਸੀ, ਤੇ ਮੈਂ ਕਿਹਾ ਚਲੋ ਪੈਸੇ ਪੂਸੇ ਲੈ ਕੇ ਤੇ ਟਿਕਟ ਤੇ ਤੈਨੂੰ ਪਤਾ ਬਣਾ ਕੇ ਦੇਣੀ ਪੈਣੀ ਆਪਣੇ ਕੋਲੋਂ ਹੀ ਹੁਣ ਹੈਂ।
ਆਹੋ ਉਹ ਤਾਂ ਕਰਨਾ ਹੀ ਪੈਣਾ ਵਾ। ਹੂੰ ਹੂੰ
ਭਾਵੇਂ ਉਹ ਸੌ ਵਾਰ ਉਹਦਾ ਮਾਮਾ ਆਖੀ ਜਾਂਦਾ ਵੀ ਮੈਂ ਕਰਦਾ ਮੈਂ ਕਰਦਾ, ਪਰ ਆਪ ਵੀ ਕੁਛ ਦੇ ਕੇ ਵੀ ਨਿਆਣੇ ਨੂੰ ਘਰ ਘਲਾਉਣਾ, ਘਰੋਂ ਦੇ ਕੇ ਤੋਰਨਾ ਵਾ।
ਹੂੰ ਆਹੋ ਤੇ ਤੇ ਨਹੀਂ ਪੁੱਛ ਲੈਣੇ ਆ ਭਰਾ ਆਪਣੇ ਨੂੰ ਕਿ ਦੇ ਥੋੜ੍ਹੇ ਬਹੁਤੇ ਕਰਦਾ ਹੀ।
ਗੁਰੂਆ ਉਹ ਤੇ ਕੁੰਦਾ ਨਹੀਂ ਮਰਨਾ, ਤੇ ਉਹਨੂੰ ਮੈਂ ਕੀ ਪੁੱਛਾਂ।
ਹੂੰ
ਬੰਦਾ ਕੂਏ ਬੋਲੇ ਸਹੀ, ਚਲੋ ਬੰਦੇ ਅੱਡ ਤੇ ਹੁੰਦੇ ਹੀ ਆਏ ਆ ਹੈਂ।
ਆਹੋ
ਤੇ ਚਲੋ ਕੋਈ ਨਹੀਂ, ਰਾਜੀ ਰਵੇ ਮਨਜੋਤ ਸਿੰਘ, ਕੋਈ ਗੱਲ ਨਹੀਂ।
ਹਾਂ ਆਹ ਚਲੋ।
ਹਾਂ ਜੇ ਜੀ ਕਰੂਗਾ ਕੂਕੂਗਾ, ਨਹੀਂ ਜੀ ਕਰੂ ਨਹੀਂ ਸਹੀ।
ਹੂੰ ਹਾਂ
ਜਦੋਂ ਕਿਸੇ ਕੋ ਚਾਰ ਛਿੱਲੜਾਂ ਹੁੰਦੀਆਂ ਫਿਰ ਨਹੀਂ ਕੋਈ ਕੁੰਦਾ ਭਰਾ।
ਚੱਲ ਗ- ਗੱਲ ਤੇ ਕਰਕੇ ਵੇਖਿਓ, ਪੈਸੇ ਸਾਂਝੇ ਘਰੋਂ ਲਾਏ ਹੋਣੇ ਆ।
ਚੱਲ ਜੇ ਬੋਲੂਗਾ ਮੇਰੇ ਨਾਲ ਕੋਈ ਨਹੀਂ, ਕਰਾਂਗੇ ਕਰ ਲਾਂਗੇ ਗੱਲ।
ਹੂੰ ਆਹ
ਆਪੇ ਭਲਾ ਦੱਸਦਾ, ਮੈਂ ਆਪ ਨਹੀਂ ਪੁੱਛਣਾ, ਆਪ ਭਲਾ ਦੱਸਦਾ ਉਹ ਕਿ ਨਹੀਂ।
ਦ- ਹੂੰ
ਚੱਲ ਚੰਗਾ।
ਤੈਨੂੰ ਕਿੱਥੋਂ ਦੱਸਣਾ ਉਹਨੇ, ਉਹ ਕਰ ਗਿਆ ਕੰਮ ਆਪਣਾ ਸੂਤਰ ਕੇ, ਤੂੰ ਪਾ ਪੱਠੇ। ਹੂੰ, ਮਧਾ ਪੈਰ ਮੱਝਾਂ ਕੋਲੋਂ।
ਸ਼ਾਤਰ ਬੰਦਾ ਨਿਕਲਿਆ ਹੋਇਆ ਯਾਰ ਜੀ ਉਹਦਾ, ਇਹਨੇ ਦੱਸਿਆ ਹੀ ਕੱਖ ਨਹੀਂ ਮੈਨੂੰ। ਦੱਸ, ਮੈਂ ਫਿਰ ਵੀ ਭਰਾ ਹੀ, ਮੈਂ ਕੋਈ ਦੁਸ਼ਮਣ ਥੋੜਾ ਹੀ ਇਹਦਾ।
ਆ ਲਓ ਪਾਣੀ।
ਆਹ
ਹਾਂ, ਜਿੱਧਰ ਗਏ ਸੀ, ਬਣੀ ਗੱਲ ਕੋਈ?
ਉਹ ਤੇ ਗੱਲ ਬਣ ਜੂਗੀ, ਗੱਲ ਤੇ ਹੋਰ ਹੀ ਨਵੀਂ ਹੋ ਗਈ।
ਹਾਂ। ਹਾਏ ਹਾਏ, ਕੀ ਹੋ ਗਿਆ? ਕੋਈ ਅੜਚਣ ਪੈ ਗਈ ਆ ਮੁੰਡੇ ਦੇ ਕੰਮ 'ਚ?
ਨਹੀਂ ਅੜਚਣ ਨਹੀਂ ਗੀ ਕੋਈ ਵੀ ਪਈ।
ਹਾਂ।
ਉਥੇ ਮੈਨੂੰ ਰਾਹ 'ਚ ਆਉਂਦਿਆਂ ਮਨਜੋਤ ਟੱਕਰ ਗਿਆ,
ਅੱਛਾ।
ਆਂਦਾ ਭਰਾ ਹੋ ਗਿਆ ਅੱਡ।
ਅੱਛਾ।
ਮੈਂ ਹੋ ਗਿਆ ਵਾ।
ਹੂੰ।
ਤੇ ਆਂਦਾ ਤੁਹਾਡਾ ਕੰਮ ਤੇ ਸਾਂਝਾ ਚੱਲਣ ਡਿਆ ਬੜਾ ਵਧੀਆ।
ਆਹੋ।
ਮੈਂ ਕਿਹਾ ਸਾਂਝਾ ਜੇ ਚੱਲਦਾ ਹੁੰਦਾ ਤੇ ਸਾਨੂੰ ਕੀ ਲੋੜ ਸੀ ਅੱਡ ਹੋਣ ਦੀ।
ਆਹੋ।
ਮੈਂ ਵੀ ਤੇਰੇ ਸਾਹਮਣੇ ਮੋਟਰਸਾਈਕਲ ਫੜ ਕੇ ਤਿਆਰ ਬਿਆਰ ਹੋ ਕੇ ਜੈਂਟਲਮੈਨ ਬਣ ਕੇ ਤੇ ਮੋਟਰਸਾਈਕਲ ਕਦੀ ਐਨੂੰ ਚੱਲ ਜਾਂਦਾ ਕਦੀ ਐਨੂੰ ਚੱਲ ਜਾਂਦਾ। ਮੈਂ ਤੇ ਮੈਂ ਕਿਹਾ ਖੱਪਣ ਡਿਆ ਸੀ, ਤੇ ਮੈਂ ਕਿਹਾ ਮੇਰੇ ਕੋਲ ਇੰਨਾ ਕੰਮ ਸੰਭਾਲਿਆ ਨਹੀਂ ਸੀ ਜਾਂਦਾ, ਇੰਨਾ ਮਾਲ
ਆ ਵੀ ਇੱਕ ਜਣਾ ਟੁੱਟ ਟੁੱਟ ਮਰੇ ਤੇ ਇੱਕ ਜਣਾ ਸੈਰਾਂ ਕਰੇ।
ਹਾਂ, ਤੇ ਮੈਂ ਕਿਹਾ ਮਾਲ ਡੰਗਰ ਨੂੰ ਪੱਠੇ ਵੀ ਪਾਉਣੇ, ਤੇ ਨਾਲੇ ਮੈਂ ਕਿਹਾ ਮੇਰਾ ਮੁੰਡਾ ਰੁਲ ਗਿਆ ਪੈਲੀਆਂ ਦੇ ਵਿੱਚ।
ਹੂੰ। ਹਾਏ, ਗੱਲ ਦੱਸੋ, ਗੱਲ ਕੀ ਆ? ਚੱਲ ਅੱਛਾ।
ਗੱਲ ਕੋਈ ਵੀ ਨਹੀਂ, ਆਂਦਾ ਉਹਨੇ ਤੇ ਅਖੇ ਕਾਰੋਬਾਰ ਛੋਇਆ ਵਾ।
ਹੂੰ।
ਅੱਛਾ,
ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਉਹ ਤੇ ਉਹਦੇ ਬਾਹਰ ਪਲਾਟ ਖਰੀਦਦਾ ਤੇ ਵੇਚਦਾ ਵਾ। ਉਹ ਆਂਦਾ ਅਜੇ ਤੇ ਫੇਰ ਰਜਿਸਟਰੀ ਕਰਾਉਣ ਗਿਆ।
ਵਾਹਿਗੁਰੂ ਵਾਹਿਗੁਰੂ।
ਆਂਦਾ ਤਾਂ ਮੈਂ ਕਿਹਾ ਮੈਨੂੰ ਕਿਸੇ ਗੱਲ ਦਾ ਨਹੀਂ ਮਨਜੋਤ ਪਤਾ। ਮੈਂ ਕਿਹਾ ਮੈਂ ਤੇ ਤੇਰੇ ਮੂੰਹੋਂ ਸਗੋਂ ਸੁਣ ਡਿਆ।
ਆ ਗੱਲ ਸੁਣ ਕੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ।
ਤੇ ਆਂਦਾ ਤੇਰੇ ਕੋਲ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਗੁਰੂਆ ਮੇਰੇ ਕੋਲ ਗੱਲ, ਮੈਨੂੰ ਤਾਂ ਉਹਨੇ ਨਾ ਭੋਗ ਨਹੀਂ ਮੈਂ ਕਿਹਾ ਇਹਨਾਂ ਨੇ ਪਾਇਆ ਦੋਵਾਂ ਜੀਆਂ ਨੇ।
ਨਹੀਂ ਸਾਡੇ ਕੋ ਗੱਲ ਕਰਦਾ ਤੇ ਸਾਡਾ ਸਿਰ ਭੋਇਆ ਸੀ। ਸਗੋਂ ਸਾਡੇ ਕੋ ਗੱਲ ਕਰਦਾ, ਅਸੀਂ ਸਗੋਂ ਹੋਰ ਜ਼ਿਆਦਾ ਹੁਸਨ ਨਾਲ ਕੰਮ ਕਰਨਾ ਹੀ ਕਰਦਾ।
ਮੈਂ ਤੈਨੂੰ ਇਹ ਦੱਸਿਆ,
ਇਹਨੂੰ ਟਾਈਮ ਨਾਲ ਘਲਾਇਆ ਕਰਨਾ ਸੀ ਵੀ ਜਾ ਚੱਲ ਜਾ, ਟਾਈਮ ਨਾਲ ਚੱਲ ਜਾ, ਚੱਲ ਚਾਰ ਪੈਸੇ ਆ ਜਾਣਗੇ ਤੇ ਅਸੀਂ ਸੂਤਰ ਹੋ ਜਾਂਗੇ ਵੇਲੇ ਸਿਰ।
ਉਹੋ ਹੀ ਮੈਂ ਉਹਨੂੰ ਦੱਸਿਆ। ਮੈਂ ਕਿਹਾ ਮੈਨੂੰ ਦੱਸਿਆ ਹੁੰਦਾ ਤੇ ਮੈਂ ਭਾਵੇਂ ਬੰਦਾ ਰੱਖਦਾ, ਮੈਂ ਭਾਵੇਂ ਆਪੇ ਕਰ ਲੈਂਦਾ। ਇਹਨੂੰ ਮੈਂ ਟਾਈਮ ਨਾਲ ਉੱਥੇ ਘਲਾਉਂਦਾ ਵੀ ਚੱਲ ਤੂੰ ਇੱਧਰ ਦਾ ਕਰੀ ਜਾ, ਮੈਂ ਇੱਧਰ ਦਾ ਕਰੀ ਜਾਣਾ, ਸਾਡੇ ਸਾਂਝੇ ਘਰ ਦਾ ਕਰਜ਼ਾ ਵਾ ਜਿਹੜਾ ਲੱਥ ਜੂਗਾ।
ਹਾਂ, ਹਾਏ ਇੰਨੀ ਕੁੰਡੀ ਰੱਖੀ ਇਹਨੇ ਮੁੰਡੇ ਨੇ।
ਆਹੋ ਕਿ ਮੈਂ ਨਾ ਵੇਖ ਓਏ ਇਹ ਕਿਹੜੀਆਂ ਅਸੀਂ ਕਿਹੜੀਆਂ ਕੰਮ ਕਰਨ ਡੇ ਤੇ ਇਹ ਕਿਹੜੀਆਂ ਚਾਲਾਂ ਚੱਲਣ ਡਿਆ
ਹਾਏ ਸ਼ਦਾਈ ਆ ਅਸੀਂ, ਅਸੀਂ ਤੇ ਦੇ ਸਾਡੇ ਤੇ ਜਿਹੜੀ ਢਿੱਡ 'ਚ ਗੱਲ ਉਹ ਸਾਡੇ ਮੂੰਹ 'ਚ ਗੱਲ, ਉਹ ਅਸੀਂ ਜਾ ਜਾ ਕੇ ਬਾਹਰ ਦੱਸਦੇ ਫਿਰਦੇ ਆ।
ਹੈਂ।
ਤੇ ਆ ਮੀਸਣੀ ਜੀ ਜਿਹੜੀ ਢਿੱਡ 'ਚ ਗੰਢਾਂ ਬੰਨ੍ਹਦੀ ਆ, ਇਹਨੇ ਨੀ ਕਿਤੇ ਮੇਰੇ ਕੋਲ ਨਾਂ ਲਿਆ ਵੀ ਆਹ ਕੰਮ ਕਰਦਾ।
ਨਹੀਂ ਮਾਤਾ ਨੂੰ ਨਾ ਪਤਾ ਹੋਊਗਾ ਆਪਣੀ ਨੂੰ।
ਮਾਤਾ ਤੇ ਸਾਡੇ ਵਰਗੀ ਸ਼ਦੈਣ ਵਾ।
ਨਹੀਂ
ਮਾਤਾ ਨੂੰ ਤਾਂ ਜਿਹੜੀ ਗੱਲ ਅਸੀਂ ਦੱਸਦੇ ਤੇ ਉਹ ਕਹਿੰਦੀ ਆਏ ਹਾਏ ਨਹੀਂ ਚੰਗੀ ਗੱਲ, ਏਦਾਂ ਕਿਉਂ ਕਰਦਾ ਵਾ, ਏਦਾਂ ਕਿਉਂ ਕਰਦਾ ਵਾ। ਜੇ ਉਹਨੂੰ ਪੁੱਛਦੀ ਤੇ ਉਹ ਆਂਦਾ ਨਹੀਂ ਨਹੀਂ ਕੋਈ ਗੱਲ ਨਹੀਂ, ਤੇ ਮਾਤਾ ਫੇਰ ਉਹਦਾ ਪੱਖ ਪੂਰਦੀ। ਮਾਤਾ ਨੂੰ ਨਹੀਂ ਕਿਸੇ ਗੱਲ ਦਾ ਪਤਾ।
ਦਵਿੰਦਰ, ਮਾਤਾ ਨੂੰ ਜ਼ਰੂਰ ਜਾ ਪਤਾ ਹੋਊਗਾ। ਮਾਤਾ ਨੇ ਸਾਡੇ ਕੋਈ ਨਹੀਂ ਨਾਂ ਲਿਆ, ਉਹ ਤਾਂ ਹੀ ਉਹਦਾ ਪੱਖ ਪੂਰੀ ਜਾਂਦੀ ਸੀ ਵੀ ਇਹ ਕੰਮ ਤੋਂ ਨਾ ਕਿਤੇ ਹਟ ਜੇ, ਕਿਤੇ ਕੰਮ ਤੋਂ ਨਾ ਬਹਿ ਜੇ।
ਨਹੀਂ ਨਹੀਂ, ਜਿੱਥੋਂ ਤੱਕ ਮੈਨੂੰ ਲੱਗਦਾ ਵਾ ਮਾਤਾ ਨੂੰ ਨਹੀਂ ਦੱਸ ਸਕਦੇ, ਕਿਉਂਕਿ ਅੱਜ ਕੱਲ ਦੀਆਂ ਚੰਗੀਆਂ ਭਲੀਆਂ ਬੁੜੀਆਂ ਦੇ ਮੂੰਹ 'ਚ ਨਹੀਂ ਗੱਲ ਰਹਿੰਦੀ ਤੇ ਮਾਈਆਂ ਦੇ ਮੂੰਹ 'ਚ ਕਿੱਥੋਂ ਗੱਲ ਰਹਿਣੀ ਆ। ਉਹਨਾਂ ਨੇ ਤਾਂ ਉਸਲੇ ਦੱਸ ਦੇਣਾ ਸੀ, ਚਾਅ ਨਾਲ ਤੁਰੀ ਫਿਰਨਾ ਤੇ ਮੂੰਹ ਨਿਕਲ ਜਾਣਾ ਸੀਗਾ।
ਕਿ ਇਹ ਇਦਾਂ ਕਰਦੇ ਆ ਨਾ ਤੇ ਅਸੀਂ ਵੀ ਇਹਨਾਂ ਨੇ ਇਦਾਂ ਨੇ ਕਰਾਂਗੇ ਹੁਣ। ਉਹਦੇ ਸਾਡੇ ਨੇ ਜਾਣਾ ਨਾ, ਅਸੀਂ ਵੀ ਇਹਨਾਂ ਨੂੰ ਦੱਸਣਾ ਨਹੀਂਗਾ।
ਅਸੀਂ ਹੁਣ ਪਰ ਨਹੀਂ ਜਾਣਾ, ਉਹ ਤੇ ਪਤਾ ਲੱਗ ਹੀ ਜਾਣਾ, ਜਾਣਾ ਵਾ, ਚਲ ਗਿਆ ਵਾ ਕੰਮ ਤੇ ਲੱਗ ਗਿਆ ਵਾ।
ਹੂੰ
ਅਸੀਂ ਤਾਂ ਹੁਣ ਇਹਨਾਂ ਨਾਲ ਕੋਈ ਕਰ ਹੀ ਨਹੀਂ ਸਕਦੇ ਜਿੱਦ ਬਰਿਸਕ। ਹਾਂ ਇਹ ਗੱਲ ਹੈਗੀ ਓ, ਹੁਣ ਮੈਂ ਜਾ ਕੇ ਤੇ ਗੋਪੀ ਦੇ ਦੁਆਲੇ ਹੁੰਨੀ ਆ, ਨਹੀਂ ਤੂੰ ਚਲਾਕੀਆਂ ਇੰਨੀਆਂ ਕਰਦੀ।
ਤੇ ਤੈਨੂੰ ਕੀ ਲੋੜ ਕਹਿਣ ਦੀ, ਤੂੰ ਲੋੜ ਹੀ ਨਾ, ਸਾਨੂੰ ਕੋਈ ਲੋੜ ਨਹੀਂ ਗੀ। ਮਨਜੋਤ ਮੈਨੂੰ ਆਂਦਾ ਸੀ, ਮੈਂ ਵੀ ਕਰੂ ਗੱਲ, ਮੈਂ ਕਿਹਾ ਕਰੀ ਆਪਣੇ ਭਰਾ ਨਾਲ ਕੇ ਗੱਲ ਵੀ ਉਹ ਤੋਂ ਉਹ ਮਦਦ ਲੈ ਲਾ।
ਹੂੰ ਹੂੰ
ਮੈਂ ਕਿਹਾ ਮੈਂ ਉਹ ਕੋਈ ਗੱਲ ਨਹੀਂ, ਮੈਂ ਨਹੀਂ ਕਰਨੀ, ਕੂਊਗਾ ਦੱਸੂਗਾ ਵੀ ਮੇਰਾ ਕੰਮ ਆ ਵਾ, ਫੇਰ ਮੈਂ ਕਿਹਾ ਗੱਲ ਕਰਾਂਗੇ। ਮੈਂ ਕਿਹਾ ਅਸੀਂ ਨਹੀਂ ਗੱਲ ਕਰਨੀ, ਭਲਾ ਆਪੇ ਦੱਸਦੇ ਸਾਨੂੰ ਉਹ ਵੀ ਅਸੀਂ ਆਹ ਕਾਰੋਬਾਰ ਕੀਤਾ ਸ਼ੁਰੂ।
ਤੇ ਅਸੀਂ ਕਿਹੜਾ ਨਾਂ ਲੈਣਾ ਮਨਜੋਤ ਦਾ, ਅਸੀਂ ਆਖਾਂਗੇ ਸਾਨੂੰ ਬਾਹਰੋਂ ਪਤਾ ਲੱਗਾ।
ਤੇ ਸਾਨੂੰ ਲੋੜ ਵੀ ਕੀ ਹੈ ਯਾਰ, ਉਹ ਆਪਣਾ ਕੰਮ ਕਰਨ ਡੇ, ਅਸੀਂ ਆਪਣਾ ਕਰਨ ਡੇ ਆ। ਠੀਕ ਆ, ਸਾਨੂੰ ਕੋਈ ਲੋੜ ਨਹੀਂ ਗੀ, ਗਾਂਹ ਹੀ ਲੜਾਈ ਵਧਾਉਣੀ ਆ।
ਪਰ ਜਿੰਨਾ ਚਿਰ ਤੱਕ ਮੈਂ ਪੁੱਛਿਆ ਨਾ, ਮੈਨੂੰ ਮੈਨੂੰ ਨਾ ਉਹ ਗੱਲ ਤੋਂ ਢਿੱਡ 'ਚ ਰੜਕਦੀ ਰਹਿਣੀ ਇਦਾਂ ਹੀ।
ਚੰਗਾ ਜਾ ਪੁੱਛਦੀ ਰਹਿ, ਹਾਂ ਪੁੱਛ ਲਈ।
ਮੈਂ ਪੁੱਛਣਾ ਵਾਂ ਕਿ ਵੀ ਤੂੰ ਚੰਗੀਆਂ ਚਲਾਕੀਆਂ ਕਰਦੀ ਫਿਰਦੀ ਆ, ਅਸੀਂ ਕਿਹੜਾ ਤੁਹਾਡੇ ਰਿਜਕ ਵਿੱਚ ਲੱਤ ਮਾਰ ਦੇਣ ਲੱਗੇ ਸੀ, ਸਗੋਂ ਚਾਅ ਚੜਨਾ ਸੀਗਾ।
ਪਰ ਅਜੇ ਹੋਵੇ ਨਾ ਵੀ ਥੋੜੇ ਜਿਹੇ ਭਰਾ ਹਟਵੇਂ ਦੂਰ ਰਹਿੰਦੇ ਆ ਡੇਰੇ ਸਾਡੇ, ਇੱਕੋ ਘਰ ਦੇ ਵਿੱਚ ਆਪਾਂ ਰਹਿਣ ਡੇ।
ਤੇ ਅਸੀਂ ਆਪਣਾ ਮੁੰਡਾ ਪਰਦੇਸਾਂ 'ਚ ਕਿਉਂ ਘਲਾਉਣਾ ਸੀ, ਆਪਣੀਆਂ ਅੱਖਾਂ ਤੋਂ ਪਰੋਖਾ, ਇੱਕ ਟਿੰਗ ਹੀ ਸਾਡੀ, ਇੱਥੇ ਰਲ ਕੇ ਕੰਮ ਕਰਦੇ ਚਾਚਾ ਭਤੀਆ, ਤੇ ਅਸੀਂ ਹੋਰ ਹੁਸਨ ਨਾ ਹੋ ਜਾਣਾ, ਤੇ ਨਾਲੇ ਸਾਡਾ ਨਿਆਣਾ ਘਰ ਦਾ ਘਰ ਸਾਡੀਆਂ ਅੱਖਾਂ ਦੇ ਸਾਹਮਣੇ। ਇਹਨੂੰ ਮੈਂ ਪੁੱਛ ਕੇ ਆਉਣੀ ਆ ਨਾ,
ਗੱਲ ਤੇ ਇਹੋ ਹੀ ਆ ਨਾ ਵੀ ਇਹ ਵੀ ਜੇ ਸਾਨੂੰ ਦੱਸ ਦੇ ਤੇ ਚੱਲ ਉਹਦੇ ਹੀ ਇਹਦੇ ਨਾਲ ਤੋਰ ਤੋਰ ਦਿੰਦੇ।
ਪੁੱਛਦੀ ਆ ਮੈਂ ਇਹਨੂੰ।
ਉਹ ਬਹੁਤਾ ਨਾ ਜ਼ਿਆਦਾ ਬੋਲੀ ਉੱਚੀ।
ਤੇਰਾ ਵੀ ਸੁਭਾਅ ਉਹੋ ਜਿਹਾ ਹੀ ਆ ਵੀ ਉੱਚੀ ਉੱਚੀ ਕਰਨੀਆਂ ਗੱਲਾਂ, ਮਾਤਾ ਨੂੰ ਟੈਨਸ਼ਨ ਪਾਉਂਗੀ ਹੋਰ।
ਆਹੇ ਲੈ ਵੀਰ ਜੀ, ਤੇ ਤੁਸੀਂ ਮੈਨੂੰ ਨਾ ਨਾ ਦੱਸਦੇ ਤੇ ਮੈਂ ਬੇਵਕੂਫ ਹੀ ਬਣੀ ਰਹਿਣਾ ਸੀਗਾ। ਮੈਂ ਸੋਚਿਆ ਘਰਦਿਆਂ ਨੂੰ ਸ਼ਦਾਈ ਬਣਾਉਣ ਦਿਆ ਵਾ, ਮੇਰੇ ਨਾਲ ਤਾਂ ਸਹੀ ਗੱਲ ਦੱਸੀ ਹੋਣੀ ਆ। ਕੋਈ ਹਾਲ ਨਹੀਂ ਆ। ਚਲੋ ਠੀਕ ਆ, ਦੀਦੀ ਆਏ, ਮੈਂ ਗੱਲ ਕਰ ਲਾਂਗਾ, ਫਿਰ ਕਰੂੰਗੀ। ਚੰਗਾ।
ਕਿਹਦਾ ਫੋਨ ਆਉਣ ਡਿਆ ਵਾ?
ਮੇਰੇ ਭਰਾ ਦਾ ਆਉਣ ਡਿਆ ਸੀਗਾ।
ਅੱਛਾ, ਭਰਾ ਤੇਰੇ ਦਾ ਤਾਂ ਫੋਨ ਆਉਣ ਡਿਆ ਤੇ ਤੂੰ ਸੁਣ ਡਈ ਆ, ਤੇ ਜਿਹੜਾ ਗੁਰਸਾਹਿਬ ਦਾ ਭਰਾ ਕੰਮ ਇਦਾਂ ਦੇ ਕਰਨ ਡਿਆ ਵਾ, ਉਹ ਨਹੀਂ ਤੈਨੂੰ ਪਤਾ?
ਕੀ ਕੰਮ ਕਰਨ ਦਾ?
ਤੈਨੂੰ ਸਾਰਾ ਪਤਾ ਹੀ ਆ, ਤੂੰ ਮੇਰੇ ਕੋਲ ਚਲਾਕੀਆਂ ਨਾ ਕਰਿਆ ਕਰ। ਅੱਜ ਤੱਕ ਇਕੱਠੇ ਵੀ ਰਹੇ ਆ, ਹੁਣ ਵੀ ਆ। ਮੈਂ ਤੈਨੂੰ ਜਿਹੜੀ ਗੱਲ ਪੁੱਛਦੀ ਆ ਨਾ, ਤੂੰ ਕਹਿੰਦੀ ਮੈਨੂੰ ਕੀ ਪਤਾ, ਮੈਨੂੰ ਕੀ ਪਤਾ। ਤੂੰ ਅੱਜ ਤੱਕ ਚਲਾਕੀਆਂ ਹੀ ਕਰਦੀ ਰਹੀ ਉਦਾਂ ਸਾਡੇ ਨਾਲ।
ਮੈਂ ਕਿਹੜਾ ਚਲਾਕੀਆਂ ਕੀਤੀਆਂ ਵਾ? ਮੈਨੂੰ ਕਿਹੜਾ ਸੱਚ ਦੱਸਦੇ ਆ?
ਹਾਏ ਰੱਬਾ, ਨਹੀਂ ਤੂੰ ਅਜੇ ਵੀ ਨਾ ਝੂਠ ਬੋਲ, ਅਜੇ ਵੀ ਤੂੰ ਮੰਨ ਜਾ ਵੀ ਮੈਨੂੰ ਪਤਾ ਵਾ, ਤੂੰ ਮੇਰੇ ਮੂੰਹੋਂ ਸੁਣਨਾ ਚਾਹੁੰਦੀ ਆ।
ਕੀ ਪਤਾ ਵਾ ਕੀ ਪਤਾ ਵਾ ਮੈਨੂੰ ਦੱਸੋ ਤਾਂ ਸਹੀ ਮੈਨੂੰ ਤੇ।
ਕੀ ਨਹੀਂ ਪਤਾ ਤੈਨੂੰ? ਪ੍ਰਾਪਰਟੀ ਡੀਲਰ ਵਾ, ਰੋਜ਼ ਰਜਿਸਟਰੀਆਂ ਕਰਾਉਣ ਜਾਂਦਾ ਵਾ, ਪਲਾਟ ਲੈਂਦਾ ਵਾ, ਪਲਾਟ ਵੇਚਦਾ ਵਾ, ਕੀ ਨਹੀਂ ਕਰਦਾ ਉਹ? ਹਾਂ ਤਾਂ ਤੁਸੀਂ ਸ਼ਦਾਈ ਬਣਾ ਛੱਡਿਆ ਵਾ।
ਸ਼ਦਾਈ ਕੀ ਬਣਾ ਛੱਡਿਆ ਵਾ? ਮੈਨੂੰ ਤੇ ਉਸ ਤੋਂ ਵੱਧ ਸ਼ਦਾਇਣ ਬਣਾ ਛੱਡਦਾ ਵਾ।
ਲੈ ਦੱਸ, ਹਾਏ ਹੁਣ ਇੱਥੇ ਅਗਰ ਸਾਹਿਬ ਹੋਵੇ ਤੇ ਮੈਂ ਉਹਨੂੰ ਆਖਾਂ ਵੀ ਆਹ ਵੇਖ ਲੈ ਫੱਫੇ ਕੁੱਟਣੀ ਦੇ ਚਾਲੇ, ਐਦਾਂ ਦੀਆਂ ਹੁੰਦੀਆਂ ਹੀ ਤੇਰੇ ਵਰਗੀਆਂ, ਪਰ ਅਸੀਂ ਸ਼ਦਾਈ ਬਣੇ ਰਹੇ, ਤੂੰ ਚਾਤਰੀ ਆ ਇੱਕ ਹਿਸਾਬ ਦੀ, ਜਿਹੜੀਆਂ ਤੂੰ ਗੱਲਾਂ ਢਿੱਡ 'ਚ ਪਾ ਕੇ ਰੱਖਦੀ ਰਹੀ ਆ ਨਾ, ਤੂੰ ਮੂੰਹ ਸਿਰ ਨਹੀਂ ਫੜਾਇਆ ਗੱਲ ਦਾ ਅੱਜ ਤੱਕ।
ਦੀਦੀ ਇਹ ਕੀ ਪਤਾ ਸੱਚੀ ਆ ਗੱਲ ਕਿ ਝੂਠੀ ਆ, ਇਸ ਗੱਲ ਦਾ ਕੀ ਪਤਾ ਵਾ? ਮੈਂ ਕਹਿੰਦਾ ਵੀ ਮੈਂ ਨਾ ਪਲਾਟ ਵਿਕਾਉਣੇ ਆ ਤੇ ਮੈਨੂੰ ਨਾ ਦਸ ਪਰਸੈਂਟ ਮਿਲਣਾ ਵਾ। ਉਹੀ ਤੁਹਾਡੇ ਅੱਗੇ ਮੈਂ ਆਪਣੇ ਭਰਾ ਨਾਲ ਗੱਲ ਕਰਨ ਦੀ, ਮੈਂ ਬੜੀ ਹੋਸ਼ ਵੀ ਚੱਲ ਕੋਈ ਨਾ ਕੋਈ ਕੰਮ ਤੇ ਇਹਨੇ ਕੀਤਾ ਹੀ ਆ ਨਾ। ਵੀ ਇਹ ਕਹਿੰਦਾ ਹਾਂ ਤਿੰਨ ਚਾਰ ਲੱਖ ਰੁਪਈਆ ਮੈਨੂੰ ਬਚ ਜਾਣਾ ਵਾ। ਤੇ ਮੈਂ ਆਪਣੇ ਭਰਾ ਨਾਲ ਗੱਲ ਕੀਤੀ, ਕਹਿੰਦਾ ਵੀ ਤੂੰ ਸ਼ਦੈਣ, ਕਹਿੰਦਾ ਅਸੀਂ ਕਿਹੜਾ ਪ੍ਰਾਪਰਟੀ ਵੇਚੀ ਨਹੀਂ ਤੇ ਲਈ ਨਹੀਂ ਆ, ਕਹਿੰਦਾ ਦਸ ਪਰਸੈਂਟ ਨਹੀਂ ਹੁੰਦਾ, ਦੋ ਪਰਸੈਂਟ ਹੁੰਦਾ ਵਾ। ਤੇ ਹੁਣ ਹੁਣ ਕੀ ਸੱਚ ਬੋਲਦਾ ਕਿ ਕੀ ਝੂਠ ਬੋਲਦਾ, ਮੈਨੂੰ ਇਸ ਗੱਲ ਦਾ ਕੀ ਪਤਾ।
ਭਾਵੇਂ ਹੋਵੇ ਭਾਵੇਂ ਹੋਵੇ ਦੋ ਪਰਸੈਂਟ, ਭਾਵੇਂ ਹੋਵੇ ਇੱਕ ਪਰਸੈਂਟ, ਹੈ ਵੇਚਦਾ ਵੀ ਆ, ਖਰੀਦਦਾ ਵੀ ਆ, ਸਾਰੇ ਕੰਮ ਕਰਦਾ, ਤੈਨੂੰ ਫਿਰ ਦੱਸਿਆ ਹੀ ਆ ਉਹਨੇ ਕਿਤੇ ਬੰਦਾ।
ਦੱਸਿਆ ਤੇ ਮੈਂ ਹੁਣ ਆਹੀ ਗੱਲ ਹੁਣ ਮੈਂ ਤੁਹਾਨੂੰ ਦੱਸ ਦੇਣੀ ਤੇ ਤੁਸੀਂ ਹੱਸਣਾ ਹੀ ਮੇਰੇ ਤੇ ਵੀ ਦਸ ਪਰਸੈਂਟ ਕਿੱਥੋਂ ਆਉਂਦਾ ਵਾ।
ਨਹੀਂ ਅਸੀਂ ਤੇ ਹੈ ਹੀ ਸ਼ਦਾਈ ਹੀ, ਅਸੀਂ ਕਿਉਂ ਹੱਸਣਾ ਸੀ? ਸਾਨੂੰ ਕੀ ਪਤਾ ਕਿੰਨਾ ਚੱਲਦਾ, ਅਸੀਂ ਆਖਣਾ ਚੱਲਦਾ ਹੋਣਾ ਵਾ, ਜਦੋਂ ਸਾਨੂੰ ਇਹਨਾਂ ਗੱਲਾਂ ਦਾ ਹੀ ਨਹੀਂ ਪਤਾ।
ਤੇ ਮੈਂ ਵੀ ਇਹੀ ਸੋਚਿਆ ਸੀ, ਮੈਂ ਵੀ ਇਹੀ ਸੋਚਿਆ ਵੀ ਸ਼ਾਇਦ ਇਦਾਂ ਹੀ ਹੋਊਗਾ, ਮੈਨੂੰ ਕਿਹੜਾ ਪਤਾ ਸੀਗਾ। ਮੇਰਾ ਭਰਾ ਕਹਿੰਦਾ ਸ਼ੁਕਰ ਆ ਤੂੰ ਮੇਰੇ ਨਾਲ ਗੱਲ ਕੀਤੀ, ਕਿਸੇ ਹੋਰ ਨਾਲ ਨਾ ਕੀਤੀ, ਤੇ ਮੈਂ ਸ਼ੈਤਾਨ ਕਹਿਣਾ ਸੀ ਸਾਰਿਆਂ ਨੇ।
ਉਹ ਘਰ ਆਣ ਕੇ ਕਿਤੇ ਖਪ ਘਰ ਆਣ ਕੇ ਖਪਣ ਡਿਆ ਵਾ। ਆਂਦਾ ਮੈਂ ਤੁਹਾਨੂੰ ਕਿੱਥੋਂ ਪਤਾ ਲੱਗਾ? ਆਂਦਾ ਦੱਸਣ ਵਾਲੇ ਵੀਹ ਜਾਣੇ, ਜਿੰਨਾ ਕੋ ਵੇਚਦਾ ਵਾ, ਲੈਂਦਾ, ਖਰੀਦਦਾ, ਜੋ ਵੀ ਕਰਦਾ, ਉਹ ਸਾਨੂੰ ਲੋਕੀ ਵਧਾਈਆਂ ਦੇਣ ਡਏ ਆ। ਆਹੋ ਤੁਸੀਂ ਪਲਾਟ ਲਿਆ ਸੀ, ਤੁਸੀਂ ਵੇਚਿਆ ਵਾ, ਤੁਹਾਨੂੰ ਵਾਹਵਾ ਪ੍ਰੋਫਿਟ ਹੋਇਆ ਵਾ, ਚੱਲ ਚੰਗਾ ਵਾ, ਏਦਾਂ ਹੀ ਕੰਮ ਵਾਧੇ ਵਾਧੇ ਹੁੰਦੇ ਕੰਮ ਕਰੀ ਜਾਈਏ। ਤੇ ਤੇ ਉਹ ਆਂਦਾ ਮੈਂ ਸ਼ਦਾਈਆਂ ਵਾਂਗੂ ਝੂਠਾ ਉਦਾਂ ਹੀ ਵਧਾਈਆਂ ਦੇਈ ਜਾਂ ਵੀ ਆਹੋ ਲਿਆ ਲਿਆ ਵਾ। ਆਂਦਾ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਤੇ ਮੈਨੂੰ ਸਗੋਂ ਗੁੱਸਾ ਚੜਿਆ, ਮੈਨੂੰ ਤੇ ਆਉਣ ਨਹੀਂ ਦੇਣ ਡਿਆ ਇੱਧਰ। ਮੈਂ ਕਿਹਾ ਮੈਂ ਪੁੱਛ ਕੇ ਆਉਣੀ ਆ ਨਾ ਗੋਪੀ ਨੂੰ ਭਲਾ ਵੀ ਤੂੰ ਝੂਠ ਦਾ ਹੀ ਕੀ ਆਂਦੇ ਹੁੰਦੇ ਵੀ ਰੱਖ ਲਿਆ ਸਭ ਕੁਝ, ਵੀ ਦੱਸਣਾ ਨਹੀਂ ਹੁੰਦਾ ਕੁਛ ਵੀ।
ਦੀਦੀ ਮੈਂ ਤਾਂ ਆਪੇ ਝੂਠੀ ਹੋਣਾ ਵਾ ਜਦੋਂ ਉਹਨੇ ਮੈਨੂੰ ਝੂਠੀ ਬਣਾ ਦਿੱਤਾ ਵਾ।
ਨਹੀਂ,
ਅਬ ਇਹੀ ਗੱਲ ਤੁਸੀਂ ਉਹਨੂੰ ਪੁੱਛਦੇ, ਜਿੰਨਾ ਕੁ ਜਿੱਦਾਂ ਤੁਸੀਂ ਖੱਪਦੇ ਨਾ, ਮੈਂ ਵੀ ਇਦਾਂ ਹੀ ਖੱਪਦੀ ਪਈ ਆ। ਮੈਂ ਤਾਂ ਵੱਖਰੀ ਹੋ ਕੇ ਸਗੋਂ ਹੋਰ ਤੰਗ ਹੋ ਗਈ ਆ।
ਜੇ ਪਾਰਸਲ ਦੀ ਗੱਲ ਬਾਹਰੋਂ ਚੱਲੀ ਸੀ ਨਾ, ਉਸੇ ਵੇਲੇ ਉਹਨੇ ਘਰ ਆਣ ਕੇ ਦੱਸਿਆ ਵੀ ਚੱਲ ਅਸੀਂ ਜੋਧੇ ਨੂੰ ਰਖਾਉਂਦੇ ਆ। ਜੋਧੇ ਨੇ ਕਿਉਂ ਰਹਿਣਾ ਸੀ ਪਾਰਸਲ ਵਿੱਚ, ਜਿਹਨੇ ਐਡੜੀਆਂ ਵੱਡੀਆਂ ਗਾਮਚੀਆਂ ਮਾਰਨੀਆਂ ਸੀ ਬਾਹਰ, ਉਹਨੇ ਤੇ ਆਪੇ ਨਹੀਂ ਪਾਰਸਲ ਦਾ ਕੰਮ ਕਰਨਾ। ਅਸੀਂ ਤੇ ਕਿਸੇ ਗੱਲ ਦਾ ਲੁਕਾ ਨੀ ਨਾ ਰੱਖਦੇ, ਪਰ ਜੇ ਇਹ ਚੰਗਾ ਹੁੰਦਾ ਤੇ ਇਹ ਸਾਡੇ ਮੁੰਡੇ ਨੂੰ ਨਾਲ ਲੈ ਲੈਂਦਾ। ਅਸੀਂ ਹੁਣ ਬਾਹਰ ਦਾ ਕੰਮ ਉਹਦਾ ਬਣਾਉਣ ਡਏ ਆ, ਅਸੀਂ ਲੁਕਾ ਕਿਸੇ ਕੋਲ ਨਹੀਂ ਰੱਖਿਆ। ਅਸੀਂ ਹੁਣ ਇੰਨੇ ਪੈਸੇ ਪੁੱਛੇ ਆੜਤੀਏ ਨੂੰ, ਮੇਰਾ ਭਰਾ ਆਂਦਾ ਮੈਂ ਇੱਕ ਪੈਸਾ ਨਹੀਂ ਤੁਹਾਡੇ ਕੋਲ ਲੈਣਾ, ਪਰ ਫੇਰ ਵੀ ਆਪ ਆਖੀਦਾ ਵੀ ਨਹੀਂ ਆਪਣੇ ਕੋਲ ਵੀ ਥੋੜੇ ਬਹੁਤੇ ਹੋਣੇ ਚਾਹੀਦੇ ਆ। ਚਲੋ ਆੜਤੀਏ ਨੂੰ ਪੁੱਛਣ ਗਿਆ, ਮੈਨੂੰ ਨਹੀਂ ਪਤਾ ਜੇ ਮਿਲੇ ਕਿ ਨਹੀਂ ਮਿਲੇ। ਜਦੋਂ ਮੈਨੂੰ ਆਹ ਗੱਲ ਦੱਸੀ, ਮੈਂ ਤੇ ਗੁੱਸੇ ਨਾਲ ਹੀ ਭੱਜੀ ਆ ਗਈ ਆ। ਤੇ ਤੁਸੀਂ ਚੰਗੇ ਕੰਮ ਕਰਦੇ, ਮੇਰੇ ਮੁੰਡੇ ਨੂੰ ਹੀ ਵਿੱਚ ਰੱਖ ਲੈਂਦੇ। ਕਰਜ਼ਾ ਸਾਂਝਾ ਹੀ ਤੇ ਮੁੰਡਿਆਂ ਤੇ ਚਾਚਾ ਭਤੀਆ ਸਾਂਝਾ ਕੰਮ ਕਰੀ ਜਾਂਦੇ ਤੇ ਸਾਂਝੇ ਸਿਰੋਂ ਹੀ ਕਰਜ਼ਾ ਲੱਥ ਜਾਂਦਾ ਤੇ ਪੈਲੀ ਦੇ ਪੈਸੇ ਸਾਨੂੰ ਬਚ ਜਾਂਦੇ ਫਸਲ ਦੇ।
ਤੁਸੀਂ ਮੇਰੇ ਤੇ ਤੇ ਗੁੱਸਾ ਜਿੱਦਾਂ ਕੱਢਣ ਦਾ ਵਾ, ਇਹੀ ਉਹਦੇ ਤੇ ਕੱਢੋ ਤਾਂ।
ਉਹਨੂੰ ਅਸੀਂ ਕੀ ਆਖਣਾ ਵਾ, ਉਹ ਗਾੜੀ ਮੂੰਹ ਸਿਰੋਂ ਕੁੰਦਾ ਵਾ। ਉਹ ਤਾਂ ਕਿਤੇ ਇੱਕੇ ਸਾਏ ਚਲ ਜਾਂਦਾ ਵਾ ਵੀ ਬਸ ਮੈਨੂੰ ਵੱਖਰਾ ਕਰ ਦੋ, ਵੱਖਰਾ ਕਰ ਦੋ, ਮੈਂ ਰਹਿਣਾ ਹੀ ਨਹੀਂ ਨਾਲ। ਉਹਨੂੰ ਤਾਂ ਫਿਰ ਕੁਛ ਦਿਖਦਾ ਸੀਗਾ, ਉਹ ਤਾਂ ਕਰਕੇ ਵੱਖਰਾ ਹੋਣ ਨੂੰ ਫਿਰਦਾ ਸੀ। ਅਸੀਂ ਸ਼ਦਾਈ ਉਹੋ ਜਿਹੇ ਅਸੀਂ ਆਖਿਆ ਚੱਲ ਅੱਛਾ ਜੇ ਕਹਿੰਦਾ ਤੇ ਕਰ ਦੋ। ਹੈਂ, ਇਹਨੇ ਤੇ ਹੁਣ ਕੀਤਾ ਕਦੋਂ ਕਦਾ ਡਿਲੀਵਰੀ ਪੁਣਾ ਕੀਤਾ ਵਾ, ਕਿੰਨੇ ਕ ਪੈਸੇ ਰੱਖੇ ਇਹਨੇ ਸਾਂਭ ਕੇ,
ਇਹ ਤੇ ਉਹਨੂੰ ਹੀ ਪਤਾ ਹੋਊਗਾ ਨਾ, ਜਿੱਦਾਂ ਤੁਸੀਂ ਖੱਪਦੇ ਇਦਾਂ ਹੀ ਮੈਂ ਖੱਪਦੀ ਘਰ।
ਉਹਨੂੰ ਤੇ ਪਤਾ ਹੋਊਗਾ ਨਾ। ਤੇ ਰਾਣੀ ਤੂੰ ਬਣ ਕੇ ਬਹਿ ਜਾਣਾ ਵਾ।
ਮੈਨੂੰ ਕਿਹੜਾ ਲਿਆ ਕੇ ਜੇ ਫੜਾਏ ਆ?
ਨਹੀਂ ਤੈਨੂੰ ਕੀ ਕਰਨ ਫੜਾਉਣੇ ਆ, ਉਹਨੇ ਆਪਣੇ ਕੋਲ ਹੀ ਰੱਖਣੇ ਆ, ਆਪੇ ਵਰਤਣੇ ਆ। ਤੂੰ ਜੋ ਮੰਗੇਗੀ ਬੁੜੀਆਂ ਨੂੰ ਉਹ ਚੀਜ਼ਾਂ ਹੀ ਮਿਲਦੀਆਂ ਹੁੰਦੀਆਂ ਵੀ ਆਹ ਚੀਜ਼ ਲੈਣੀ ਤੇ ਆਹ ਲੈ ਫੜ ਪੈਸੇ।
ਆ ਤੇ ਫਿਰ ਮੈਨੂੰ ਫੜਾਏ ਹੁੰਦੇ ਤੇ ਮੈਂ ਤੁਹਾਨੂੰ ਦੱਸਦੀ ਨਾ ਵੀ ਦੀਦੀ ਆਹ ਕੰਮ ਉਹਨੇ ਕੀਤਾ ਵਾ।
ਭਰਾ ਨੂੰ ਕਹਿੰਦਾ ਨਾ ਤੂੰ ਤਾਂ ਇਹ ਕੁੰਡਲੀ ਮਾਰੀ ਆ ਪੈਸਿਆਂ ਤੇ, ਉਹਨੇ ਤੇ ਨੀ ਗੀ ਮਾਰੀ ਤੇ ਕੁੰਡਲੀ ਇਹਨੇ ਮਾਰੀ ਹੁਣ।
ਤੇ ਮੇਰੇ ਦੁਆਲੇ ਸਾਰਿਆਂ ਨੂੰ ਕਰ ਦਿੰਦੇ ਆ, ਨਾ ਮੈਨੂੰ ਸੱਚੀ ਗੱਲ ਦੱਸਦੇ ਨਾ ਹੋਰ। ਆ ਗਏ?
ਹਾਂ ਜੇ ਆਈ ਹਾਂ।
ਹੋ ਗਈ ਰਜਿਸਟਰੀ?
ਹਾਂ ਹੋ ਗਈ।
ਅੱਛਾ, ਕਿੰਨੇ ਕੁ ਪੈਸੇ ਬਚ ਗਏ?
ਬਥੇਰੇ ਵੱਜਣੇ।
ਮੈਨੂੰ ਸਾਰਾ ਹੀ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ?
ਅਬ ਜਿਹੜਾ ਝੂਠ ਬੋਲਦੇ ਫਿਰਦੇ ਨਾ ਤੁਸੀਂ, ਤੇ ਇੰਨਾ ਝੂਠ ਨਹੀਂ ਬੋਲੀਦਾ ਹੁੰਦਾ।
ਵੀ ਕਿਹੜਾ ਝੂਠ ਬੋਲਿਆ?
ਲੋਕਾਂ ਨੇ ਬਾਅਦ ਚ ਮੰਗਣ ਆ ਗਏ ਪੈਸੇ ਵੀ ਹਾਂ ਸਾਨੂੰ ਪੈਸੇ ਦੇ ਦਿਓ, ਤੇ ਫਿਰ ਕਿੱਥੋਂ ਦੇਣੇ ਜਦੋਂ ਪੱਲੇ ਹੀ ਕੁਛ ਨਹੀਂ ਆ।
ਕਿ ਲੋਕੀ ਐਵੇਂ ਮੰਗਣ ਆ ਜਾਣਗੇ ਪੈਸੇ ਸਾਡੇ ਲੋਕ, ਅਸੀਂ ਲੋਕਾਂ ਨੂੰ ਮੰਗਣ ਮੰਗਣ ਦੇਣੇ ਆ।
ਤੇ ਫਿਰ ਵੀ ਕੋਈ ਭੈਣ ਭਰਾ ਮਦਦ ਵਾਸਤੇ ਆ ਹੀ ਜਾਂਦਾ ਵਾ।
ਸਾਡੀ ਕਿੰਨੀ ਕਰਦੇ ਰਹੇ ਭੈਣ ਭਰਾ।
ਨਹੀਂ, ਕੱਲ ਤੁਸੀਂ ਮੈਨੂੰ ਕਹਿੰਦੇ ਵੀ ਦਸ ਪਰਸੈਂਟ ਦੇ ਹਿਸਾਬ ਦੇ ਨਾਲ ਮੈਨੂੰ ਪੈਸੇ ਮਿਲਣੇ ਆ, ਤੇ ਮੈਂ ਆਪਣੇ ਖੁਸ਼ੀ ਖੁਸ਼ੀ ਨਾਲ ਮੈਂ ਆਪਣੇ ਭਰਾ ਨੂੰ ਦੱਸਣ ਲੱਗ ਪਈ, ਤੇ ਉਹ ਕਹਿੰਦਾ ਸ਼ੁਕਰ ਕਰ ਵੀ ਤੂੰ ਮੈਨੂੰ ਦੱਸਿਆ, ਤੂੰ ਹੋਰ ਕਿਸੇ ਨੂੰ ਦੱਸਿਆ ਦੱਸਿਆ ਹੁੰਦਾ ਤਾਂ ਤੈਨੂੰ ਸਾਰਿਆਂ ਨੇ ਪਾਗਲ ਕਹਿਣਾ ਸੀਗਾ।
ਅੱਛਾ, ਘਰ 'ਚ ਕੋਈ ਨਿੱਕੀ ਜਿਹੀ ਗੱਲ ਹੋਈ ਤਾਂ ਉਸ ਆਪਣੇ ਆਪਣੇ ਪੇਕਿਆਂ ਨੂੰ ਦੱਸ ਦਿਆ ਕਰ ਜਾ ਕੇ।
ਤੇ ਬੰਦਾ ਦੱਸਦਾ ਹੀ ਆ ਵੀ ਹਾਂ ਸਾਨੂੰ ਇੰਨਾ ਪ੍ਰੋਫਿਟ ਹੋਣਾ ਵਾ।
ਉਹ ਆਦਤ ਨਹੀਂ ਜਾਂਦੀ ਜਨਾਨੀ ਵਾਲੀ।
ਆ ਕਹਿੰਦਾ ਵੀ ਦੋ ਪਰਸੈਂਟ ਤੋਂ ਵੱਧ ਨਹੀਂ ਮਿਲਦਾ।
ਤੇ ਉਹਨੂੰ ਉਹਨੂੰ ਜ਼ਿਆਦਾ ਪਤਾ ਮੇਰੇ ਨਾਲੋਂ।
ਤੇ ਕਹਿੰਦਾ ਅਸੀਂ ਪ੍ਰਾਪਰਟੀ ਵੇਚੀ ਜਾਂ ਲਈ ਨਹੀਂ।
ਲਈ ਦੀ ਪ੍ਰਾਪਰਟੀ।
ਨਿੱਕੀਆਂ ਨਿੱਕੀਆਂ ਘਰ ਦੀਆਂ ਗੱਲਾਂ ਉੱਥੇ ਵਾੜ ਦੇਣੀ ਤੂੰ।
ਤੇ ਵਾੜਨੀਆਂ ਹੀ ਆ। ਤੇ ਫਿਰ ਉਹ ਅਹ, ਦੀਦੀ ਹੋਣਾ ਨੂੰ ਵੀ ਕਿਤੋਂ ਪਤਾ ਲੱਗਾ? ਜਿਹੜਾ ਝੂਠ ਬੋਲਣਾ ਘੱਟੋ ਘੱਟ ਉਹਨਾਂ ਨੂੰ ਦੱਸ ਹੀ ਦਿੰਦੇ। ਮੈਂ ਕਦੋਂ ਦੀ ਕਹਿੰਦੀ ਵੀ ਦੱਸ ਦੋ ਉਹਨਾਂ ਨੂੰ, ਦੱਸ ਦੋ।
ਤੇ ਦੱਸ ਹੀ ਦੇਣਾ ਸੀ ਮੈਂ।
ਉਹ ਮੇਰੇ ਨਾਲ ਲੜਨ ਆ ਗਏ, ਕਹਿੰਦੇ ਤੂੰ ਮੀਸਣੀ ਬਣੀ ਆ, ਤੂੰ ਝੂਠ ਬੋਲਦੀ ਆ, ਜਿਹੜੀ ਗੱਲ ਤੈਨੂੰ ਪੁੱਛੀ ਦੀ ਤੂੰ ਕਹਿੰਦੀ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਤੇ ਮੈਂ ਵੀ ਕੀ ਕਰਾਂ ਜਦੋਂ ਮੈਨੂੰ ਸੱਚ ਨਹੀਂ ਦੱਸਣਾ? ਹੁਣ ਆਹੀ ਜਿਹੜੀ ਕੱਲ ਮੈਂ ਦਸ ਪਰਸੈਂਟ ਵਾਲੀ ਦੱਸ ਬੈਣੀ ਤੇ ਮੈਂ ਤਾਂ ਸ਼ਦੈਣ ਬਣ ਗਈ ਸੀ ਨਾ।
ਉਹ ਮੈਂ ਇਹਨਾਂ ਨੂੰ ਦੱਸ ਦੇਣਾ ਸੀ, ਮੈਂ ਕਿਹਾ ਪਹਿਲਾਂ ਮੈਨੂੰ ਕੰਮ ਤੇ ਚੱਲ ਲੈਣ ਦੇ, ਜੇ ਕੰਮ ਚੱਲਦਾ ਤਾਂ ਮੈਂ ਨਾਲ ਉਹਦੇ ਨੂੰ ਲੈ ਲੈਣਾ ਸੀ ਨਾਲ।
ਲੈ ਲੈਣਾ ਸੀ ਉਹਦੇ ਨੂੰ ਇੱਥੇ ਆਹ ਫਿਰ ਵੱਖਰਿਆਂ ਨਾਲ ਜ਼ਰੂਰੀ ਹੈ ਜੇ ਉਹਦੇ ਨੂੰ ਨਾਲ ਲੈਣਾ ਸੀਗਾ ਤਾਂ।
ਆਹ ਹੁਣ ਕੰਮ ਹੁਣ ਉਹ ਅੱਡ ਉਹਨਾਂ ਨਾਲ ਭਾਈ ਅੱਡ ਹੋ ਜਾਓ, ਅੱਡ ਹੋ ਜਾਓ, ਅੱਡ ਹੋ ਜਾਓ, ਕਰਦਾ ਕੱਖ ਨਹੀਂ ਕਰਦਾ ਕਰਦੇ। ਮੈਂ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਵੀ ਮੈਂ ਮੈਂ ਵੀ ਕੰਮ ਕਰਦਾ।
ਸਰਪ੍ਰਾਈਜ਼ ਦੇਣਾ ਹੀ ਇੱਥੇ ਜਾਣ ਕੇ ਬਹੁਤੀਆਂ ਚਲਾਕੀਆਂ ਨਹੀਂ ਕਰੀਦੀਆਂ ਹੁੰਦੀਆਂ। ਉਹ ਵੀ ਜੇ ਮੈਂ ਸੱਚ ਦੱਸਦੀ ਆ ਤਾਂ ਵੀ ਮੈਂ ਮਰਦੀ ਆ ਤੇ ਜੇ ਮੈਂ ਝੂਠ ਬੋਲਦੀ ਤਾਂ ਵੀ ਮੈਂ ਮਰਦੀ ਆ। ਆਪ ਹੀ ਜੇ ਮੈਂ ਤਾਂ ਦੱਸ ਉਹਨਾਂ ਜਿੰਨੀ ਕੁ ਗੱਲ ਮੈਨੂੰ ਪਤਾ ਹੁੰਦੀ, ਜੇ ਮੈਂ ਉਹਨਾਂ ਨੂੰ ਦੱਸਦੀ ਤੇ ਮੈਂ ਹੱਸੋ ਹੀ ਨਹੀਂ, ਮੇਰੀ ਗੱਲ ਹੋ ਜਾਣੀ ਸੀ। ਤੇ ਜੇ ਹੁਣ ਮੈਂ ਚੁੱਪ ਕੀਤੀ ਰਹਿੰਦੀ ਆ ਤਾਂ ਅਗਲੇ ਕਹਿੰਦੇ ਤੂੰ ਮੀਸਣੀ ਆ। ਮੈਂ ਤਾਂ ਚਾਰੇ ਪਾਸੇ ਫਸੀ ਆ।
ਤੂੰ ਚੁੱਪ ਕੀਤੀ ਰਿਹਾ ਕਰ।
ਆ ਵੀ ਅੱਗੇ ਜੇ ਅੱਡ ਨਹੀਂ ਸੀ ਤਾਂ ਵੱਖ ਸਾਂਝੇ ਘਰ ਚ ਸੀ ਤੇ ਤਾਂ ਵੀ ਮੈਂ ਫਸੀ ਸੀ ਵੀ ਹਰ ਗੱਲ ਤੇ ਮੈਨੂੰ ਪੁੱਛਦੇ ਸੀ ਕਿ ਮੇਰੇ ਨਾਲ ਲੜਾਈ ਹੁੰਦੀ, ਤੇ ਹੁਣ ਆ ਵੀ ਹੁਣ ਮੇਰੇ ਗੱਲ ਲੜਾਈਆਂ ਵਾ।
ਉਹਨਾਂ ਦੀ ਤੇ ਆਦਤ ਵਾ, ਉਹਨਾਂ ਦੀ ਬਹੁਤੀ ਟੈਨਸ਼ਨ ਨਹੀਂ ਲੈਂਦੀ ਇਹਨਾਂ ਦੇ ਗੱਲਾਂ ਦੀ।
ਤੇ ਅਗਲਿਆਂ ਨੇ ਤੇ ਚੀਕਣਾ ਹੀ ਆ ਜਦੋਂ ਨਹੀਂ ਆਏ ਅਗਲੇ, ਜਦੋਂ ਭਾਜੀ ਇੰਨਾ ਕੰਮ ਘਰ ਦੇ ਵਿੱਚ ਕਰਦੇ ਰਹਿ ਤੇ ਉਹਨਾਂ ਨੇ ਤੇ ਫਿਰ ਕਹਿਣਾ ਹੀ ਆ ਵੀ ਮੇਰੇ ਭਰਾ ਨੇ ਮੈਨੂੰ ਦੱਸਿਆ ਹੀ ਕੁਛ ਨਹੀਂ।
ਚੀਕ ਰਹਿਣ ਫਿਰ। ਉੱਥੋਂ ਖਾਪਦਾ ਆਇਆ ਇੱਥੇ ਤੂੰ ਆ ਕੇ ਸਿਰ ਖਾਲਾ।
ਹੁਣ ਤਾਂ ਮੈਂ ਆਪੇ ਸਿਰ ਖਾਣ ਵਾ- ਵਾਲੀ ਹੋਣਾ ਵਾ। ਆਪੇ ਉਹ ਦੀਦੀ ਆ ਤੇ ਦੀਦੀ ਆਣ ਕੇ ਮੇਰੇ ਨਾਲ ਖਿਜਣ ਲੱਗ ਪੈਂਦੇ ਤੇ ਇਹ ਤੇ ਮੇਰੇ ਨਾਲ ਖਿਜਣ ਲੱਗ ਪੈਂਦੇ। ਮੈਂ ਕਿਹੜੇ ਪਾਸੇ ਜਾਵਾਂ? ਮੇਰਾ ਤਾਂ ਜੀ ਕਰਦਾ ਮੈਂ ਘਰ ਛੱਡ ਕੇ ਚਲ ਜਾ।